ਜਿੰਨੇ ਵੀ ਕੈਮਰੇ ਲੈਣੇ ਆ ਖੜੇ ਆ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ, ਇੱਕ ਭਾਈ ਨੂੰ ਖੋਣ ਦਾ ਦਰਦ ਪੁੱਛੋ। ਹਾਂ ਹਾਂ, ਮੈਨੂੰ ਪੁੱਛੋ, ਮੈਂ ਕੋਈ ਪਾਰਟੀ 'ਚ ਨਹੀਂ, ਨਾ ਮੈਂ ਕੋਈ ਰਾਜਨੇਤਾ, ਮੈਂ ਤਾਂ ਸਾਰਿਆਂ ਦਾ ਸਨਮਾਨ ਕਰਦਾ। ਸਾਡੇ ਨਾਲ ਐਵੇਂ ਕੀਤਾ, ਉਹਨੂੰ ਪੁੱਛ ਲੋ, ਉਹਨੂੰ ਪੁੱਛ ਲੋ।
ਬਹਿ ਜਾਓ।
ਭਾਈ ਨੂੰ ਖੋਣ ਦਾ ਦਰਦ ਪੁੱਛੋ। ਨਾ ਮੈਂ ਰਾਜਾ, ਨਾ ਮੈਂ ਕੋਈ ਪੋਲੀਟੀਸ਼ੀਅਨ, ਨਾ ਮੈਂ ਕਾਂਗਰਸੀ। ਚੁੱਪ ਕਰ ਜਾਓ, ਚੁੱਪ ਜਾਓ, ਮੈਨੂੰ ਮੇਰੀ ਗੱਲ ਚੱਲ ਦਿਓ, ਹਟ ਜਾਓ। ਜੋ ਮੈਨੂੰ ਰੋਕਦੇ ਮੇਰਾ ਦੁਸ਼ਮਣ ਹੋ। ਹਾਂ, ਮੈਨੂੰ ਬੋਲਣ ਦਿਓ। ਸੱਚ ਪਰਮਾਤਮਾ ਨੂੰ ਮੰਨਦੇ ਹੋ ਤਾਂ ਉਹਦੇ ਕੋਲੇ ਮੇਰੀ ਗੱਲ ਪਹੁੰਚਾਓ। ਜਿਹੜਾ ਬੰਦਾ ਕਰੋੜਾਂ ਰੁਪਇਆ ਟੈਕਸ ਦਿੰਦਾ, ਪੰਜ ਸੱਤ ਸੌ ਬੰਦਿਆਂ ਨੂੰ ਰੁਜ਼ਗਾਰ ਦਿੰਦਾ ਔਰ ਕਿਸੇ ਨੇ ਅੱਜ ਤੱਕ ਕੋਈ ਦੁਸ਼ਮਣੀ ਨਹੀਂ ਪਾਲੀ। ਜੇ ਕੋਈ ਦੁਸ਼ਮਣ ਲੱਗਦਾ ਹੈ, ਉਹਦੇ ਪੈਰੀ ਜਾ ਕੇ ਨਹੀਂ ਜਾਂਦਾ, ਮੇਰੀ ਕੋਈ ਗਲਤੀ ਹੈ, ਮੈਨੂੰ ਮਾਫ ਕਰ ਦੇ। ਉਸ ਬੰਦੇ ਦਾ ਭਰਾ ਖੋਲਿਆ।
ਸਾਰੇ ਦੁੱਖ ਦੇ ਵਿੱਚ ਅਸੀਂ ਸਾਰੇ ਜਿਹੜੇ
ਦੇਖੋ ਮੀਡੀਆ ਕਿ ਮੈਨੂੰ ਪਤਾ ਕਮਰਸ਼ੀਅਲ ਹੈ, ਪਰ ਇੱਕ ਵਾਰੀ ਇਮਾਨਦਾਰੀ ਨਿਭਾ ਦਿਓ ਆਪਦੀ, ਇੱਕ ਵਾਰੀ ਇਮਾਨਦਾਰੀ ਨਿਭਾ ਦਿਓ। ਉਹਨੂੰ ਮੇਰੇ ਸਾਹਮਣੇ ਲਿਆ ਕੇ, ਮੈਨੂੰ ਉਹਦੇ ਸਾਹਮਣੇ ਲਿਆ ਕੇ ਖੜਾ ਕਰੋ ਮੋਦੀ ਨੂੰ। ਮੈਂ ਪੁੱਛਦਾ, ਇਹ ਹਿੰਦੁਸਤਾਨ ਤੇਰਾ, ਇਹ ਹਿੰਦੁਸਤਾਨ ਹੈ ਜਿਹੜੇ ਬਦਮਾਸ਼ਾਂ ਨੂੰ ਉਹਨਾਂ ਦੀ ਖਾਤਰਦਾਰੀ ਕਰਦੇ ਹੋ? ਇਹ ਹਿੰਦੁਸਤਾਨ ਹੈ? ਇਹ ਕਾਨੂੰਨ ਬਣਾਉਂਦੇ ਹੋ ਤੁਸੀਂ, ਹੈਂ? ਇਹ ਕਾਨੂੰਨ ਬਣਾਉਂਦੇ ਹੋ ਤੁਸੀਂ? ਮੈਂ ਉਹਦਾ ਕਸੂਰ ਕੀ ਸੀਗਾ? ਨਹਾ ਧੋ ਕੇ ਦੁਕਾਨ ਤੇ ਆਇਆ ਯਾਰ। ਹਾਂ ਹਾਂ, ਜਿਹਨੇ ਭਰਾ ਮਾਰਿਆ ਉਹਨੂੰ ਪੁੱਛੋ ਰੇ, ਜਿਹੜਾ ਆਪਣੇ ਭਰਾ ਨੂੰ ਪਿਆਰ ਕਰਦਾ ਉਹਨੂੰ ਪੁੱਛੋ ਜਾ ਕੇ ਰੇ। ਹਾਂ। ਹਾਂ।